ਸਫੈਦ।
ਹੂੰ। ਇੱਕ ਮਿੰਟ।
ਭਗਤੋ, ਆਪਣਾ ਆਪ ਕਰ ਲੋ ਸਫੈਦ, ਚਿੱਟੇ ਨਜ਼ਰੀ ਆਈ ਆ।
ਹੂੰ। ਹੂੰ।
ਅੱਖਰਾਂ ਵਾਲੀ ਛੱਡ ਦਿਓ ਬਹਿਸ, ਝਗੜੇ ਵਿੱਚ ਨਾ ਕੋਈ ਲੜਾਈ ਆ।
ਹੂੰ। ਹੂੰ।
ਜਿਨ੍ਹਾਂ ਸੱਚਖੰਡ ਕਰਨੀ ਰਹਾਇਸ਼, ਬਾਹਾਂ ਉੱਪਰ ਲੋ ਉਠਾਈ ਆ।
ਵਾਹ ਬਿਲਕੁਲ।
ਤੁਸੀਂ ਥੋੜੇ ਵਿੱਚੋਂ ਮਿਲੇ ਨਮਾਇਸ਼।
ਹੂੰ।
ਮੈਂ ਆਇਆ ਮਾਤ ਲੋਕ ਵਿੱਚ ਨਮਾਇਸ਼ ਲਾਈ ਤੇ ਨਾਮ ਆਪਣੇ ਦੀ ਨਮਾਇਸ਼ ਲਾਈ ਤੇ ਥੋੜੇ ਸੀ ਗਿਣਤੀ ਦੇ ਤੁਸੀਂ
ਹਾਂ। ਹਾਂ, ਬਿਲਕੁਲ ਬਿਲਕੁਲ।
ਜਿਹੜੇ ਉਹ ਨਾਮ ਦਾ ਰਸ ਲੈਣ ਵਾਲੇ ਸੀ, ਪਿੱਛੇ ਜੁਗਾਂ ਜਨਮਾਂ ਚੱਲੇ ਹੁੰਦੇ ਸੀ।
ਹਾਂ, ਬਿਲਕੁਲ।
ਥੋੜੇ ਵਿੱਚੋਂ ਮਿਲੇ ਨਮਾਇਸ਼, ਨੁਮਾਇੰਦੇ ਆਪਣੇ ਲਈ ਬਣਾਈ ਆ।
ਹੂੰ।
ਤੁਹਾਨੂੰ ਮੈਂ ਆਪਣੀ ਮੈਂਬਰਸ਼ਿਪ ਦੇਤੀ, ਹਰ ਸੰਗਤ ਦੇ ਮੈਂਬਰ ਬਣਾ ਲਿਆ।
ਹਾਂਜੀ।
ਦੋਹੜੇ ਵਿੱਚੋਂ ਮਿਲੇ ਨਮਾਇਸ਼, ਨੁਮਾਇੰਦੇ ਆਪਣੇ ਲਈ ਬਣਾਈ ਆ। ਜਿਨ੍ਹਾਂ ਸੱਚਖੰਡ ਕਰਨੀ ਰਹਾਇਸ਼, ਬਾਹਾਂ ਉੱਪਰ ਲੋ ਉਠਾਈ ਆ।
ਹੂੰ। ਹੂੰ।
ਨਾਮ ਧੁਰ ਦਾ ਝੋਲੀ ਪਾ ਕੇ ਕੈਸ਼, ਕੈਸ਼ੀਅਰ ਧੁਰ ਦੇ ਦਿੱਤੇ ਬਣਾਈ ਆ।
ਹੂੰ। ਵਾਹ, ਬਹੁਤ ਸੋਹਣਾ ਲੱਗ। ਇੱਕ ਮਿੰਟ।
ਭਗਤੋ, ਆਪਣਾ ਆਪ ਕਰ ਲੋ ਸਫੈਦ, ਚਿੱਟੇ ਨਜ਼ਰੀ ਆਈ ਆ।
ਹੂੰ। ਹੂੰ।
ਅੱਖਰਾਂ ਵਾਲੀ ਛੱਡ ਦਿਓ ਬਹਿਸ, ਝਗੜੇ ਵਿੱਚ ਨਾ ਕੋਈ ਲੜਾਈ ਆ।
ਹੂੰ। ਹੂੰ।
ਜਿਨ੍ਹਾਂ ਸੱਚਖੰਡ ਕਰਨੀ ਰਹਾਇਸ਼, ਬਾਹਾਂ ਉੱਪਰ ਲੋ ਉਠਾਈ ਆ।
ਵਾਹ ਬਿਲਕੁਲ।
ਤੁਸੀਂ ਥੋੜੇ ਵਿੱਚੋਂ ਮਿਲੇ ਨਮਾਇਸ਼।
ਹੂੰ।
ਮੈਂ ਆਇਆ ਮਾਤ ਲੋਕ ਵਿੱਚ ਨਮਾਇਸ਼ ਲਾਈ ਤੇ ਨਾਮ ਆਪਣੇ ਦੀ ਨਮਾਇਸ਼ ਲਾਈ ਤੇ ਥੋੜੇ ਸੀ ਗਿਣਤੀ ਦੇ ਤੁਸੀਂ
ਹਾਂ। ਹਾਂ, ਬਿਲਕੁਲ ਬਿਲਕੁਲ।
ਜਿਹੜੇ ਉਹ ਨਾਮ ਦਾ ਰਸ ਲੈਣ ਵਾਲੇ ਸੀ, ਪਿੱਛੇ ਜੁਗਾਂ ਜਨਮਾਂ ਚੱਲੇ ਹੁੰਦੇ ਸੀ।
ਹਾਂ, ਬਿਲਕੁਲ।
ਥੋੜੇ ਵਿੱਚੋਂ ਮਿਲੇ ਨਮਾਇਸ਼, ਨੁਮਾਇੰਦੇ ਆਪਣੇ ਲਈ ਬਣਾਈ ਆ।
ਹੂੰ।
ਤੁਹਾਨੂੰ ਮੈਂ ਆਪਣੀ ਮੈਂਬਰਸ਼ਿਪ ਦੇਤੀ, ਹਰ ਸੰਗਤ ਦੇ ਮੈਂਬਰ ਬਣਾ ਲਿਆ।
ਹਾਂਜੀ।
ਦੋਹੜੇ ਵਿੱਚੋਂ ਮਿਲੇ ਨਮਾਇਸ਼, ਨੁਮਾਇੰਦੇ ਆਪਣੇ ਲਈ ਬਣਾਈ ਆ। ਜਿਨ੍ਹਾਂ ਸੱਚਖੰਡ ਕਰਨੀ ਰਹਾਇਸ਼, ਬਾਹਾਂ ਉੱਪਰ ਲੋ ਉਠਾਈ ਆ।
ਹੂੰ। ਹੂੰ।
ਨਾਮ ਧੁਰ ਦਾ ਝੋਲੀ ਪਾ ਕੇ ਕੈਸ਼, ਕੈਸ਼ੀਅਰ ਧੁਰ ਦੇ ਦਿੱਤੇ ਬਣਾਈ ਆ।
ਹੂੰ। ਵਾਹ, ਬਹੁਤ ਸੋਹਣਾ ਲੱਗ।